ਨਾ ਮਿਲੇ, ਨਾ ਕੋਈ ਸਰਕਾਰੀ ਨੌਕਰੀ ਕਰ ਸਕਣ, ਨਾ ਹੀ ਉਹ ਇਲੈਕਸ਼ਨ ਵਗੈਰਾ 'ਚ ਖੜਦਾ। ਤੇ ਭ੍ਰਿਸ਼ਟਾਚਾਰ ਦਾ ਬਹੁਤ ਬੋਲਬਾਲਾ ਹੈ। ਜਿਵੇਂ ਕਿ ਆਮ ਆਦਮੀ ਸਰਕਾਰ ਬਣੀ ਸੀ ਸ਼ੁਰੂ, ਕਾਫੀ ਆਫੀਸਰਾਂ ਤੇ ਪਰਚੇ ਵੀ ਹੋਏ। ਜਿਵੇਂ ਕਿ ਹੁਣ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਹੈ ਹਨਾ, ਕਾਫੀ ਆਫੀਸਰ ਉਹਦੇ 'ਚ ਭ੍ਰਿਸ਼ਟ ਵੀ ਪਾਏ ਗਏ। ਉਹਦੀਆਂ ਤਿੰਨ ਪੀੜ੍ਹੀਆਂ, ਤਿੰਨ ਪੀੜ੍ਹੀਆਂ ਮਤਲਬ। ਹੈਲੋ ਦੋਸਤੋ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA ਤੇ ਅੱਜ ਆਪਾਂ ਬਾਈ ਇੱਕ ਹੋਰ ਵਿਸ਼ੇ ਨੂੰ ਲੈ ਕੇ ਵੀਡੀਓ ਬਣਾ ਰਹੇ ਹਾਂ। ਉਹ ਵਿਸ਼ਾ ਹੈ ਭ੍ਰਿਸ਼ਟਾਚਾਰ ਦਾ। ਤੇ ਭ੍ਰਿਸ਼ਟਾਚਾਰ ਦਾ ਬਹੁਤ ਬੋਲਬਾਲਾ ਹੈ। ਜਿਵੇਂ ਕਿ ਆਮ ਆਦਮੀ ਸਰਕਾਰ ਬਣੀ ਸੀ ਸ਼ੁਰੂ 'ਚ, ਇਹਨਾਂ ਨੇ ਇੱਕ ਆਪਣਾ ਨੰਬਰ ਦਿੱਤਾ ਸੀਗਾ ਕਿ ਇਸ ਨੰਬਰ ਤੇ ਹਨਾ ਤੁਸੀਂ ਵੀਡੀਓ ਬਣਾ ਕੇ ਭੇਜੋ, ਮਿਸ ਕਾਲ ਦਿਓ, ਤੇ ਉਹਦੇ 'ਚ ਕਾਫੀ ਕਾਰਵਾਈਆਂ ਵੀ ਹੋਈਆਂ, ਕਾਫੀ ਆਫੀਸਰਾਂ ਤੇ ਪਰਚੇ ਵੀ ਹੋਏ ਹਨਾ, ਕਾਫੀ ਆਫੀਸਰ ਉਹਦੇ 'ਚ ਭ੍ਰਿਸ਼ਟ ਵੀ ਪਾਏ ਗਏ। ਤੇ ਸੋ ਹਨਾ ਸਰਕਾਰ ਨੇ ਤਾਂ ਆਪਣੀ ਤਰਫ ਤੋਂ ਕਾਫੀ ਲੋੜੀਂਦੇ ਕਦਮ ਚੱਕੇ ਸੀਗੇ। ਤੇ ਆਪਾਂ ਲੋਕ ਆਪਾਂ ਆਪ ਭ੍ਰਿਸ਼ਟ ਹਾਂ, ਕਿਉਂਕਿ ਭ੍ਰਿਸ਼ਟਾਚਾਰ ਨੂੰ ਵਧਾਵਾ ਆਪਾਂ ਆਪ ਦਿੰਦੇ ਹਾਂ। ਸੋ ਆਪਾਂ ਨੂੰ ਵੀਰੇ ਕਿਹੜੀਆਂ ਕਿਹੜੀਆਂ ਚੀਜ਼ਾਂ ਹਨਾ ਕਰਨੀਆਂ ਨਹੀਂ ਚਾਹੀਦੀਆਂ ਜ਼ਿੰਦਗੀ 'ਚ। ਆਪਾਂ ਖੁਦ ਹੀ ਜਾਂਦੇ ਹਾਂ ਕਿ ਯਾਰ ਤੀਸਰੇ ਬੰਦੇ ਕੋਲੇ ਹਨਾ ਫਲਾਣਾ ਕੰਮ ਕਰਾਉਣਾ ਯਾਰ, ਉੱਥੋਂ ਪੁੱਛ ਲੈ ਹਨਾ ਕਿੰਨੇ ਪੈਸੇ ਲੱਗਣਗੇ, ਜਦ ਕਿ ਸਾਡਾ ਹੱਕ ਬਣਦਾ ਕਿ ਅਸੀਂ ਜਾਈਏ ਵੀ ਬਾਈ ਜੀ ਸਾਡਾ ਇਹ ਕੰਮ ਹੈ, ਇਹ ਕਰਕੇ ਦਿਓ, ਤੁਹਾਡਾ ਹੱਕ ਹੈ, ਤੁਹਾਨੂੰ ਇਸ ਕੁਰਸੀ ਤੇ ਤਾਂ ਬਿਠਾਇਆ ਗਿਆ ਕਿ ਤੁਸੀਂ ਸਾਡਾ ਕੰਮ ਕਰੋ। ਪਰ ਭ੍ਰਿਸ਼ਟਾਚਾਰ ਨੂੰ ਅਸੀਂ ਖੁਦ ਲੋਕ ਬੜਾਵਾ ਦੇ ਰਹੇ ਹਾਂ ਬਾਈ ਜੀ। ਸਾਨੂੰ ਪਹਿਲਾਂ ਆਪਣੇ ਆਪ ਚੋਂ ਭ੍ਰਿਸ਼ਟਾਚਾਰ ਨੂੰ ਕੱਢਣਾ ਪੈਣਾ ਹੈ। ਜਿਵੇਂ ਕਿ ਮੈਂ ਪਹਿਲੀ ਵੀਡੀਓ 'ਚ ਵੀ ਬੋਲਿਆ, ਸਰਪੰਚੀ ਵਾਲੀ ਵੀਡੀਓ 'ਚ ਵੀ ਬੋਲਿਆ ਕਿ ਭ੍ਰਿਸ਼ਟਾਚਾਰ ਅਸੀਂ ਕਿੱਥੋਂ ਆਉਣਾ। ਭ੍ਰਿਸ਼ਟਾਚਾਰ ਵੀਰੇ ਕੋਈ ਵੱਡਾ ਨਹੀਂ ਹੁੰਦਾ ਹੁੰਦਾ ਕਿ ਭ੍ਰਿਸ਼ਟਾਚਾਰ ਲੱਖਾਂ ਦਾ ਹੈ, ਭ੍ਰਿਸ਼ਟਾਚਾਰ ਕਰੋੜਾਂ ਦਾ ਹੈ, ਭ੍ਰਿਸ਼ਟਾਚਾਰ ਦਾ ਇੱਕ ਪੈਸੇ ਦਾ ਵੀ ਭ੍ਰਿਸ਼ਟਾਚਾਰ ਹੀ ਹੈ। ਸੋ ਆਪਾਂ ਨੂੰ ਇਹਦੇ ਖਿਲਾਫ ਇਕਜੁੱਟ ਹੋ ਕੇ ਲੜਨ ਦੀ ਲੋੜ ਹੈ। ਹੁਣ ਆਪਾਂ ਗੱਲ ਕਰੀਏ ਕਿ ਅਸੀਂ ਤਾਂ ਸਿਰਫ ਇੰਨੀਆਂ ਕੁ ਗੱਲਾਂ ਕਰਕੇ ਨਾ ਕਈ ਵਾਰੀ ਬੰਦਾ ਡਰ ਜਾਂਦਾ ਵੀ ਯਾਰ ਮੈਂ ਜੇ ਬੋਲ ਪਿਆ ਮੇਰਾ ਕੰਮ ਨਹੀਂ ਹੋਣਾ, ਮੇਰਾ ਦਿੱਕਤ ਆਊਗੀ ਹਨਾ, ਇਹ ਵੀ ਹੋ ਜਾਂਦਾ, ਕਈ ਵਾਰੀ ਬੰਦੇ ਡਰ ਵੀ ਜਾਂਦੇ ਆ, ਹਰ ਇੱਕ ਬੰਦਾ ਨਹੀਂ ਬੋਲ ਸਕਦਾ। ਸੋ ਬਾਈ ਜੀ ਹਨਾ ਮੈਂ ਕਿਉਂਕਿ ਅਗਲੀ ਗੱਲ ਜਿਹੜੀ ਆਪਾਂ ਸਰਕਾਰ ਤੋਂ ਚਾਹੁੰਦੇ ਆ, ਜਿੰਨਾ ਕੁ ਮੈਂ ਸੋਚਿਆ, ਦੇਖੋ ਅੱਜ ਅਸੀਂ ਬੈਠੇ ਸੀਗੇ ਤੇ ਬੈਠੇ ਦਿਮਾਗ 'ਚ ਗੱਲ ਆਈ ਹੈ ਵੀ ਜੇਕਰ ਆਪਾਂ ਸਰਕਾਰ ਨੂੰ ਵੀ ਇੱਕ ਅਪੀਲ ਕਰੀਏ ਵੀ ਜਿਵੇਂ ਕਿ ਹੁਣ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਹੈ, ਵੀ ਸਰਕਾਰ ਨੇ ਬਹੁਤ ਜ਼ੋਰ ਲਾਇਆ, ਭ੍ਰਿਸ਼ਟਾਚਾਰ ਦਾ ਨਹੀਂ ਹੱਲ ਹੋ ਪਾ ਰਿਹਾ, ਇਹਦੇ ਤੇ ਨਹੀਂ ਨਕੇਲ ਪੈ ਰਹੀ। ਜੇ ਸਰਕਾਰ ਇੱਕ ਕੰਮ ਕਰੇ ਵੀ ਜਿਹੜਾ ਬੰਦਾ ਭ੍ਰਿਸ਼ਟਾਚਾਰ ਦਾ ਦੋਸ਼ੀ ਪਾਇਆ ਜਾਂਦਾ ਹੈ, ਸਹੀ ਦੋਸ਼ੀ ਪਾਇਆ ਜਾਂਦਾ ਹੈ, ਉਹਦੀਆਂ ਤਿੰਨ ਪੀੜ੍ਹੀਆਂ, ਤਿੰਨ ਪੀੜ੍ਹੀਆਂ ਮਤਲਬ ਉਹਦਾ ਬੇਟਾ, ਉਹਦਾ ਪੋਤਾ, ਉਹਨਾਂ ਨੂੰ ਵੀ ਨੌਕਰੀ ਨਾ ਮਿਲੇ, ਨਾ ਕੋਈ ਸਰਕਾਰੀ ਨੌਕਰੀ ਕਰ ਸਕਣ, ਨਾ ਹੀ ਉਹ ਇਲੈਕਸ਼ਨ ਵਗੈਰਾ 'ਚ ਖੜ੍ਹੇ ਹੋ ਸਕਣ, ਕਿਉਂਕਿ ਫਿਰ ਉਹ ਆਪਣੇ ਦਾਦਾ ਜੀ ਨੂੰ ਜਾਂ ਬੇਟੇ ਨੇ ਆਪਣੇ ਬਾਪ ਨੂੰ ਕਹਿਣਾ ਵੀ ਦੇਖਿਓ ਜੀ ਰਿਸ਼ਵਤ ਲੈਂਦੇ ਨਾ ਕਿਤੇ ਫੜੇ ਜਾਇਓ, ਤਾਂ ਕਿ ਹਨਾ ਆਪਣਾ ਸਾਰਾ ਪਰਿਵਾਰ ਹੈ ਜਿਹੜਾ ਉਹ ਨੌਕਰੀ ਤੋਂ ਵਾਂਝਾ ਰਹਿ ਜੇ। ਕਿਉਂਕਿ ਬਾਈ ਜੀ ਭ੍ਰਿਸ਼ਟਾਚਾਰ ਦੇ ਪੈਸਿਆਂ ਨਾਲ ਉਹ ਆਪਣੇ ਬੱਚਿਆਂ ਨੂੰ ਵੱਡੇ ਹਾਈ ਸਕੂਲਾਂ 'ਚ, ਵੱਡੇ ਹਾਈ ਸਕੇਲ ਦੇ ਜਿਹੜੇ ਸਕੂਲ ਨੇ ਉੱਥੇ ਪੜ੍ਹਾਉਂਦੇ ਨੇ, ਤਾਂ ਉਹ ਬੱਚੇ ਜਿਹੜੇ ਨੌਕਰੀ ਦੇ ਲਾਇਕ ਹੋ ਜਾਂਦੇ ਨੇ। ਤਾਂ ਜਦੋਂ ਫਿਰ ਉਹ ਬੱਚਿਆਂ ਨੂੰ ਉਹ ਆਪਣੇ ਆਪ ਬੱਚੇ ਹੀ ਦੱਸਣਗੇ ਵੀ ਜੇਕਰ ਇਸ ਤਰ੍ਹਾਂ ਦਾ ਕਾਨੂੰਨ ਆ ਗਿਆ ਤਾਂ ਸਾਨੂੰ ਵੀ ਨੌਕਰੀ ਨਹੀਂ ਮਿਲਣੀ।
ਤੇ ਮੈਨੂੰ ਲੱਗਦਾ ਹੈ ਕਿ ਇਹ ਕਾਨੂੰਨ ਬਣਨਾ ਚਾਹੀਦਾ ਕਿ ਜਿਹੜਾ ਬੰਦਾ ਭਰਿਸ਼ਟਾਚਾਰ ਦਾ ਦੋਸ਼ੀ ਪਾਇਆ ਜਾਵੇ, ਉਹਦੀਆਂ ਤਿੰਨ ਪੀੜ੍ਹੀਆਂ 'ਚ ਨੌਕਰੀ ਨਾ ਮਿਲੇ। ਸੋ ਬਾਈ ਜੀ, ਇਹ ਤਾਂ ਮੇਰੀ ਸੋਚ ਆ ਗਈ। ਹੁਣ ਮੈਂ ਗੱਲ ਕਰਦਾ ਹਾਂ ਨਾ, ਕਿਉਂਕਿ ਮੈਂ ਭਰਿਸ਼ਟਾਚਾਰ ਤੇ ਬੜੀ ਡਿਟੇਲ 'ਚ ਵੀਡੀਓ ਬਣਾਉਂਗਾ ਇੱਕ ਨੈਕਸਟ ਟਾਈਮ, ਤੇ ਮੈਨੂੰ ਲੋੜ ਹੈ ਤੁਹਾਡੇ ਸੁਝਾਵਾਂ ਦੀ। ਤੁਸੀਂ ਹੈ ਨਾ ਬਈ ਮੈਨੂੰ ਆਪਣੇ ਕਮੈਂਟਾਂ 'ਚ ਸੁਝਾਅ ਦਿਓ ਕਿ ਆਪਾਂ ਇਹ ਭਰਿਸ਼ਟਾਚਾਰ ਤੇ ਨਕੇਲ ਕਿਵੇਂ ਪਾ ਸਕਦੇ ਹਾਂ, ਆਪਾਂ ਨੂੰ ਕਿਹੜੇ-ਕਿਹੜੇ ਕਦਮ ਚੱਕਣੇ ਚਾਹੀਦੇ ਨੇ, ਤਾਂ ਕਿ ਆਪਾਂ ਉਹ ਗੱਲ ਆਪਣੀ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਜਾਂ ਇਲੈਕਟ੍ਰੋਨਿਕ ਮੀਡੀਆ ਦੇ ਮਾਧਿਅਮ ਰਾਹੀਂ ਆਪਾਂ ਸਰਕਾਰ ਦੇ ਕੰਨਾਂ ਤੱਕ ਉਹ ਵੀਡੀਓ ਨੂੰ ਪਹੁੰਚਾ ਸਕੀਏ। ਸੋ ਬਾਈ ਜੀ, ਮੈਨੂੰ ਇੰਤਜ਼ਾਰ ਰਹੂਗਾ ਤੁਹਾਡੇ ਕਮੈਂਟਾਂ ਦਾ ਕਿ ਤੁਸੀਂ ਮੈਨੂੰ ਕਮੈਂਟਾਂ ਦੇ ਅੰਦਰ ਕਿਹੜੀ ਰਾਏ ਦਿੰਦੇ ਹੋ ਕਿ ਆਪਾਂ ਨੂੰ ਭਰਿਸ਼ਟਾਚਾਰ ਦੇ ਖਿਲਾਫ ਕਿੱਦਾਂ ਲੜਨਾ ਚਾਹੀਦਾ। ਸੋ ਜੇਕਰ ਬਈ ਮੈਂ ਨਾ ਮੇਰੀ ਗੱਲ ਨਾਲ ਤੁਸੀਂ ਸਹਿਮਤ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾਓ, ਉਹਨਾਂ ਬੁੱਧੀਜੀਵੀਆਂ ਤੱਕ ਪਹੁੰਚਾਓ ਜਿਹੜੇ ਮੈਨੂੰ ਰਾਏ ਦੇ ਸਕਣ ਕਿ ਆਪਾਂ ਭਰਿਸ਼ਟਾਚਾਰ ਤੇ ਕਿਵੇਂ ਨਕੇਲ ਪਾ ਸਕਦੇ ਹਾਂ, ਤਾਂ ਕਿ ਆਪਾਂ ਇੱਕ ਨੈਕਸਟ ਮੁੱਦਾ ਜਿਹੜਾ ਇਹਦੇ ਤੇ ਪੂਰੀ ਡਿਟੇਲ ਵੀਡੀਓ ਬਣਾਈਏ। ਸੋ ਉਦੋਂ ਤੱਕ ਲਈ ਫਿਰ ਮਿਲਦੇ ਹਾਂ ਆਪਾਂ, ਉਦੋਂ ਤੱਕ ਲਈ ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ।